ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਸੱਜਣੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਵੀਰ ਦੇ ਕੋਲੇ ਨਾ ਅੱਜ ਸੱਜਣੋ ਤੁਹਾਡੀ ਪਸੰਦੀ ਦੀ ਚੀਜ਼ ਇੱਕ ਖਾਸ ਰਹਿਣ ਵਾਲੀ ਵੀਰ ਲੈ ਕੇ ਆਇਆ। ਵਪਾਰ ਲੈਣ ਦਾ ਕੰਮ ਆ ਵੈਸੇ ਤਾਂ। ਤੋਕੜ ਗੱਭ ਚੈੱਕ ਪਾਸ ਝੋਟੀ ਆ ਸੱਜਣੋ, ਬਾਕੀ ਸਕਰੀਨ ਤੇ ਚੱਲ ਰਹੀ ਆ। ਸਰੀਰਕ ਢਾਂਚਾ ਬਹੁਤ ਸੋਹਣਾ, ਬੱਚਾ ਵੀ ਮਗਰ ਆ। ਕਿੰਨੇ ਚਿਰ ਦੀ ਗੱਭਣ ਆ, ਪ੍ਰੋਪਰ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਸੱਜਣੋ ਆਲ ਤੇ ਸੈੱਟ ਕਰ ਲਿਓ। ਤੇ ਕਿਸੇ ਭਰਾ ਦੇ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਧੰਨਵਾਦ ਹੋਊਗਾ। ਕਾਕੇ ਸਤਿ ਸ਼੍ਰੀ ਅਕਾਲ, ਹੋਰ ਸੁਣਾ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਵਧੀਆ, ਠੀਕ ਠਾਕ ਬਾਈ।
ਚੜ੍ਹਦੀ ਕਲਾ ਨਾ?
ਹਾਂ ਹਾਂ, ਠੀਕ।
ਤੇ ਐਡਰੈਸ ਆਪਣਾ ਕਾਕੇ?
ਆਪਣਾ ਪਿੰਡ ਮੋਰਾਲੀ, ਜ਼ਿਲ੍ਹਾ ਫਰੀਦਕੋਟ ਬਾਈ।
ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ, ਇਹਦੇ ਤੇ ਕੋਈ ਵੀ ਗੱਲਬਾਤ ਕਰ ਸਕਦਾ।
ਛੇ ਛਪੰਜਾ, ਹਾਂ। ਹਾਂਜੀ।
ਤੇ ਇਹ ਕਿੰਨੇ ਚਿਰ ਦੀ ਝੋਟੀ ਗੱਭਣ, ਕਿਹੜੇ ਸੂਏ ਲਈ?
ਇਹ ਪੰਜਾਂ ਮਹੀਨੇ ਦੀ ਗੱਭਣ, ਦੂਜਾ ਸੂਆ।
ਪਹਿਲਾਂ ਪਲੂਣ ਸੂਈ, ਹੁਣ ਦੂਜੇ ਲਈ ਗੱਭਣ, ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ,
ਹਾਂ, ਦੂਜੇ ਲਈ ਚੱਕ ਪਾਸ, ਮਗਰ ਕੱਟਾ।
ਮਗਰ ਕੱਟਾ।
ਹੂੰ।
ਤੇ ਕਾਕੇ ਪੁੱਛਿਆ ਦੇ ਮਾਲਕਾਂ ਨੂੰ ਸੱਜਰ ਨੇ ਕਿੰਨਾ ਕੁ ਦੁੱਧ ਦੁੱਧ ਦਿੱਤਾ ਯਾਰ ਇਹਦੇ? ਚੰਗਾ ਲੇਵਾ ਲੂਆ ਦੁੱਧ ਦੁੱਧ ਵਾਲੀਆਂ ਨਾੜਾਂ ਝੋਟੀ ਦੇ
ਹਾਂ, ਚੌਦਾਂ ਕਿਲੋ ਦੱਸ ਦੇ ਬਾਈ।
ਦੇ ਗਈ ਹੋਊ ਹਨਾ?
ਹਾਂ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਹੂੰ।
ਤੇ ਹੁਣ ਇਹ ਬੱਚੇ ਤੇ ਮਿਲਦੀ ਹੈ?
ਹੁਣ ਸੱਤ ਕਿਲੋ ਦੁੱਧ ਆ। ਹਾਂ, ਬੱਚੇ ਤੇ ਸੱਤ ਕਿਲੋ ਦੁੱਧ ਹੁਣ।
ਦੁੱਧ ਹੁਣ ਕਿੰਨਾ ਚੋਣਾ? ਸੱਤ ਕਿਲੋ ਹਜੇ ਵੀ ਦੁੱਧ ਹੈਗਾ।
ਹਾਂ, ਸੱਤ ਕਿਲੋ ਹਜੇ ਖੁੱਲਾ ਦੁੱਧ ਹੋਊਗਾ।
ਨਹੀਂ ਠੀਕ ਆ, ਚੰਗੀ ਆ ਹਨਾ?
ਹਾਂ।
ਪੰਜਾਂ ਮਹੀਨਿਆਂ ਦੀ ਗੱਭਣ ਹੋ ਗਈ।
ਹੂੰ।
ਪੰਜਵਾਂ ਲੱਗਾ ਪਿਆ ਕਿ ਕਿਵੇਂ, ਕੀ ਹਿਸਾਬ ਕਿਤਾਬ, ਕਿਹੜੀ ਤਰੀਕ ਤਰੂਕ ਦਾ ਕੋਈ?
ਇਹਨੂੰ ਅਠਾਈ ਕੁ ਤਰੀਕ ਤੋਂ ਲੱਗ ਜਾਣਾ,
ਅਠਾਈ ਤਰੀਕ ਤੋਂ ਛੇਵਾਂ ਲੱਗ ਜਾਣਾ।
ਛੇਵਾਂ ਲੱਗ ਜਾਣਾ। ਹੂੰ।
ਠੀਕ ਆ, ਠੀਕ ਠੀਕ। ਤੋਰ ਕਰਾਈਏ ਚੱਕ ਦੀ। ਸੱਜਣੋ ਇਹ ਕੱਟਾ ਜਿਹੜਾ ਇਸ ਮੈਂਹ ਦੇ ਕੋਲੇ ਪਹਿਲੇ ਸੂਏ ਦਾ, ਤੇ ਬਾਡੀ ਸਟਰਕਚਰ ਬਹੁਤ ਤਗੜਾ ਮਿੱਤਰੋ ਮੈਂਹ ਦਾ। ਸੱਜਣੋ ਤੋਰ ਚੈੱਕ ਕਰ ਲਓ। ਇਹ ਕਾਕੇ ਇੱਕ ਕੈਪ ਲਵਾ ਗਈ ਹੈ ਨਾ?
ਹਾਂ ਹਾਂ, ਦਿੱਤਾ ਮਾਲਕਾਂ ਨਾਲ ਹੀ।
ਅੱਛਾ, ਬਾਈ ਕਹਿੰਦਾ ਵੀ ਉਹ ਨਾਲ ਹੀ ਹੈਗਾ ਆਪਣੇ ਕੋਲੇ। ਵੇਖੋ ਕਰ ਲਓ ਚੈੱਕ ਸੱਜਣੋ। ਤੇ ਕਾਕੇ ਆਪਾਂ ਚੈੱਕ ਚੁੱਕ ਕਰਾ ਕੇ ਵਧੀਆ ਟੀਕਾ ਟੂਕਾ ਠੰਡਾ ਲਵਾ ਲਿਆ ਹਨਾ।
ਹਾਂ ਹਾਂ ਜੀ। ਹੂੰ।
ਤੇ ਰੇਟ ਇਹਦਾ ਕੀ ਰਹੂਗਾ ਸ਼ਾਹ ਜੀ?
ਉਹਨੇ ਮੁੱਲ ਤਾਂ ਅੱਸੀ ਹਜ਼ਾਰ ਕਰਦੇ, ਕੋਈ ਕਰ ਲੈ ਮਾਨ ਤਾਨ ਕੋਈ।
ਮੁੱਲ ਅੱਸੀ ਹਜ਼ਾਰ ਕਰਦੇ ਆ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂ ਹਾਂ, ਕਰ ਲਾਂਗੇ।
ਲਓ ਵੀ ਸੱਜਣੋ, ਵੱਡੇ ਢਾਂਚੇ ਦੀ ਮੈਂਹ ਆ
ਦੇ ਦਾਂਗੇ, ਚੱਕਰ ਨਹੀਂ।
ਤੇ ਬਾਈ ਕਹਿੰਦਾ ਵੀ ਮੁੱਲ ਤਾਂ ਅੱਸੀ ਕਰਦੇ ਆ ਤੇ ਬਾਕੀ ਮੌਕੇ ਤੇ ਕਰਾਂਗੇ ਮਾਨਤਾਨ ਜਿੰਨਾ ਵੀ ਹੋ ਸਕਿਆ। ਤੇ ਚੰਗੀ ਆ, ਸੱਤ ਕਿਲੋ ਦੁੱਧ ਵੀ ਆ, ਪੰਜ ਮਹੀਨਿਆਂ ਦੀ ਗੱਭਣ, ਮਗਰ ਕੱਟਾ ਵੀ ਆ ਸੱਜਣੋ।
ਇਹਦਾ ਪੱਠੇ ਪੁੱਠੇ ਨਹੀਂ ਖਾਦੇ, ਤੈ ਜੀ ਮਾਰੀ ਬੈਠੀ ਆ।
ਤੇ ਪਲੀ ਸੰਭੀ ਨਿੱਗਰ ਮੈਂਹ ਆ, ਜਦੋਂ ਕੋਲੇ ਆ ਕੇ ਵੇਖੋਗੇ ਨਾ ਸੱਜਣੋ ਪਸੰਦ ਆਊ। ਧੰਨਵਾਦ ਆ ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।